ਇਸ ਵਕਤ ਇੱਕ ਹੋਰ ਸਾਡੇ ਲਈ ਮਾਣ ਦੀ ਗੱਲ ਹੈ ਕਿ ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਨੌਜਵਾਨਾਂ ਨੂੰ ਅੱਗੇ ਲਿਆਓ, ਨੌਜਵਾਨਾਂ ਨੂੰ ਅੱਗੇ ਲਿਆਓ, ਪਰ ਪ੍ਰੈਕਟੀਕਲੀ ਅੱਜ ਤੁਹਾਨੂੰ ਇੱਕ ਗੱਲ ਤੁਹਾਡੇ ਸਨਮੁਖ ਰੱਖ ਰਹੇ ਹਾਂ। ਆਪ ਜੀ ਦੇਖ ਰਹੇ ਹੋ ਕਿ ਮੇਰੇ ਸਨਮੁਖ ਇਹ ਪਿੰਡ ਦੇ ਜਿਹੜੇ ਸਰਪੰਚ, ਔਰ ਬੜੀ ਮਾਣ ਵਾਲੀ ਗੱਲ ਹੈ, ਮੇਰਾ ਖਿਆਲ ਸਰਪੰਚ ਵੀ ਇੱਕ ਕਿਹਾ ਲਿਆ ਜਾਵੇ ਕਿ ਇਹ ਇੱਕ ਪਿੰਡ ਦਾ ਮੁੱਖ ਮੰਤਰੀ ਹੁੰਦਾ, ਕਿਉਂਕਿ ਉਹਨੇ ਪਿੰਡ ਦੀ ਜਿਹੜੀ ਨੁਹਾਰ ਬਦਲਣੀ ਆ ਉਹ ਸਰਪੰਚ ਨੇ ਬਦਲਣੀ ਆ। ਔਰ ਪੜ੍ਹੇ ਲਿਖੇ ਸਾਡੇ ਛੋਟੇ ਵੀਰ ਸੰਦੀਪ ਸਿੰਘ, ਅੱਜ ਤੁਸੀਂ ਇੱਥੇ ਆਏ ਹੋ। ਕੁਝ ਸਮਾਂ ਪਹਿਲਾਂ ਇੱਥੇ ਸਿਲਾਈ ਸੈਂਟਰ ਜਿਹੜਾ ਤੁਹਾਡੇ ਨਗਰ ਵਿੱਚ ਖੋਲ੍ਹਿਆ ਗਿਆ ਸੀਗਾ ਅਤੇ ਅੱਜ ਉਹਦੀ ਬੱਚਿਆਂ ਨੇ ਜਿਹੜਾ ਕੋਰਸ ਪੂਰਾ ਕੀਤਾ, ਉਹਨਾਂ ਨੂੰ ਅਸੀਂ ਵਿਦਾਇਗੀ ਦੇ ਰਹੇ ਹਾਂ ਔਰ ਨਾਲ ਇੱਕ ਇੱਕ ਮਸ਼ੀਨ, ਸਿਲਾਈ ਮਸ਼ੀਨ ਦੇ ਰਹੇ ਹਾਂ, ਕੁਝ ਬਸਤਰ ਦੇ ਰਹੇ ਹਾਂ ਜਾਂ ਜੋ ਕੁਝ ਸਾਡੇ ਕੋਲ ਹੋ ਸਕਿਆ। ਆਉਣ ਵਾਲੇ ਸਮੇਂ ਵਿੱਚ ਭਾਈ ਦਵਿੰਦਰ ਸਿੰਘ ਖੜ੍ਹੇ ਨੇ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਉਹ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਹੋਰ ਵੀ ਸਹੂਲਤਾਂ ਅਸੀਂ ਦੇਵਾਂਗੇ ਜੋ ਸਾਡੇ ਕੋਲ ਸਰਿਆ। ਪਰ ਅੱਜ ਦੇ ਸਮੇਂ ਵਿੱਚ ਤੁਹਾਡੇ ਦੋ ਬਚਨ ਜਿਹੜੇ ਨੇ ਉਹ ਅਰਥ ਸ਼ਬਦ ਨੇ ਉਹ ਜ਼ਰੂਰ ਕਹਿਣਾ ਜੀ।
ਮੈਂ ਇਹੋ ਕਹਿਣਾ ਚਾਹੁੰਦਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਵਧਾਈ ਦੇ ਪਾਤਰ ਨੇ ਜਿਹੜੇ ਸਾਡੇ ਬੱਚਿਆਂ ਲਈ ਮਤਲਬ ਸੋਚਦੇ ਆ, ਕਿਉਂਕਿ ਜਿ ਸਿਆਣੇ ਕਹਿੰਦੇ ਜਿਹਦੀ ਧੀ ਸੁਖੀ ਆ ਉਹਦਾ ਸ ਉਹਦਾ ਜਹਾਨ ਹੀ ਸੁਖੀ ਆ, ਕਿਉਂਕਿ ਜਿਵੇਂ ਦੇ ਸਾਰੇ ਧੀਆਂ ਭੈਣਾਂ ਸਾਂਝੀਆਂ ਸਾਰੀਆਂ, ਜੇ ਅੱਜ ਇਹ ਆਪਣੇ ਹੱਥ ਯੋਗ ਆਪ ਕੰਮ ਕਰਨ ਜੋਗੀਆਂ ਹੈਗੀਆਂ ਤੇ ਇਹਨਾਂ ਨੂੰ ਕੱਲ੍ਹ ਨੂੰ ਕੋਈ ਵੀ ਅਭੀ ਨਬੀ ਆਉਂਦੀ ਆ, ਬੰਦਾ ਆਪ ਕਮਾਉਣ ਜੋਗਾ ਜਿਹੜਾ ਹੋਵੇ ਉਹਨੂੰ ਭਾਜੀ ਕਿਸੇ ਦੀ ਲੋੜ ਨਹੀਂ ਪੈਂਦੀ। ਤੇ ਬਾਕੀ ਉਹ ਸਭ ਤੋਂ ਤੁਸੀਂ ਫੇਰ ਦੋਹਰੇ ਵਧਾਈ ਦੇ ਪਾਤਰ ਜੇ ਵੀ ਅੱਜ ਕੱਲ੍ਹ ਆਪਦੀ ਕਮਾਈ ਚੋਂ ਚਾਹੇ ਚੰਦ ਰੁਪਈਏ ਕੱਢ ਕੇ, ਜਿਵੇਂ ਤੁਹਾਨੂੰ ਕਿਹਾ ਕਿ ਮਸ਼ੀਨ ਦੇਣ ਲੱਗੇ ਆ ਜਾਂ ਬਸਤਰ ਦੇਣੇ ਆ, ਤੇ ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਉਪਰਾਲਾ ਵਾ। ਸਾਡੀ ਵੀ ਲੋੜ ਹੋਊਗੀ ਭਾਜੀ, ਅਸੀਂ ਵੀ ਹਾਜ਼ਰ ਹਾਂ, ਹਨਾ, ਜਿੰਨੇ ਜੋਗੇ ਅਸੀਂ ਹੋਵਾਂਗੇ ਅਸੀਂ ਵੀ ਸਾਥ ਦੇਵਾਂਗੇ ਵੀ ਜੇ ਕਿਸੇ ਦੀ ਧੀ ਸੁਖੀ ਆ ਤੇ ਮਹਾਰਾਜ ਕਰੇ ਉਹਦਾ ਜਹਾਨ ਹੀ ਸੁਖੀ ਆ, ਹਨਾ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੀ ਗੱਲ ਕਹੀ ਹੈ ਜੀ, ਜਿਹਦੀ ਧੀ ਸੁਖੀ ਆ। ਅਕਸਰ ਇਹ ਹੁੰਦਾ ਜੀ, ਦੇਖੋ ਜੇ ਨੂੰਹ ਬਣ ਕੇ ਆਉਣੀ ਉਹ ਵੀ ਧੀ ਹੈ, ਤੇ ਜੇ ਆਪਣੇ ਪਿੰਡੋਂ ਤੋਰਨੀ ਉਹ ਵੀ ਅਗਲੇ ਘਰ ਜਾਣੀ ਉਹ ਵੀ ਧੀ ਹੈ। ਜੇ ਉਹ ਸੁਖੀ ਆ ਤੇ ਸਾਰਾ ਜਹਾਨ ਸੁਖੀ ਆ।
ਸਭ ਤੋਂ ਪਹਿਲਾਂ ਤਾਂ ਮੈਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ, ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਜਿਨ੍ਹਾਂ ਦੀ ਨਗਰੀ ਦੇ ਵਿੱਚ ਅਸੀਂ ਵਸ ਰਹੇ ਹਾਂ, ਉਹਨਾਂ ਦਾ ਕੋਟਾਨ ਕੋਟਾਨ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਇਹਨਾਂ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜੀ। ਬਹੁਤ ਹੀ ਕੋਟਾਨ ਕੋਟਾਨ ਧੰਨਵਾਦ ਹੈ ਇਹਨਾਂ ਬੱਚਿਆਂ ਦਾ ਵੀ, ਜਿਨ੍ਹਾਂ ਨੇ ਪੂਰੀ ਦਿਲ ਲਾ ਕੇ ਪੂਰੀ ਖਿੱਚ ਦੇ ਨਾਲ ਜੋ ਇਹ ਕੋਰਸ ਹੈ ਉਹ ਪੂਰਾ ਕੀਤਾ ਹੈ। ਸਾਡਾ ਮੰਤਵ ਸਿਰਫ ਇਹੀ ਹੈ ਕਿ ਲੋਕ ਭਲਾਈ ਦੇ ਕਾਰਜ ਕਰਨੇ, ਪਰ ਇਹੋ ਜਿਹੇ ਭਲਾਈ ਦੇ ਕਾਰਜ ਕਰਨੇ ਕਿ ਜਿਹੜੇ ਹੁਨਰ ਦੀ ਸ਼ੇਪ ਦੇ ਵਿੱਚ ਬੱਚਿਆਂ ਨੂੰ ਦਿੱਤੇ ਜਾਣ।
ਕਿਉਂਕਿ ਹੁਨਰ ਹੀ ਇੱਕ ਐਸਾ ਹੈ, education is such a wealth ਜਿਹੜੀ ਕਦੀ ਅਜਾਇਆ ਨਹੀਂ ਜਾਂਦੀ ਔਰ ਹਮੇਸ਼ਾ ਜ਼ਿੰਦਗੀ ਦੇ ਵਿੱਚ ਸਾਥ ਰਹਿੰਦੀ ਹੈ। ਸਾਡਾ ਇਹੀ ਇੱਕ ਮੰਤਵ ਹੈ, ਬੱਚਿਆਂ ਨੂੰ ਅਸੀਂ ਇਹੀ ਹੁਨਰ ਦੇਣ ਦੀ ਕੋਸ਼ਿਸ਼ ਕੀਤੀ ਹੈ ਅਤੇ ਆਸ ਕਰਦੇ ਹਾਂ ਕਿ ਅਸੀਂ ਪੂਰੇ ਨਹੀਂ ਹਾਂ, ਅਧੂਰੇ ਹਾਂ, ਬਹੁਤ ਕਮੀਆਂ ਹੋਣਗੀਆਂ ਸਾਡੇ ਵਿੱਚ। ਇਹਨਾਂ ਬੱਚਿਆਂ ਦੇ ਨੂੰ ਬੇਨਤੀ ਵੀ ਕਰਦੇ ਹਾਂ ਕਿ ਜਾਣ ਲੱਗਿਆਂ ਸਾਨੂੰ ਸੁਝਾਅ ਦੇ ਕੇ ਜਾਣਾ, ਤਾਂ ਕਿ ਅਸੀਂ ਆਉਣ ਵਾਲੇ ਸੈਸ਼ਨ ਦੇ ਵਿੱਚ ਬੱਚਿਆਂ ਨੂੰ ਹੋਰ ਅੱਛੀਆਂ ਸੇਵਾਵਾਂ ਦੇ ਸਕੀਏ, ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਣ।
ਸਰਬਜੀਤ ਕੌਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਛੇ ਮਹੀਨੇ ਛੇ ਮਹੀਨੇ ਦੇ ਦੌਰਾਨ ਜੋ ਸਿਲਾਈ ਸੈਂਟਰ ਚੱਲਦਾ ਰਿਹਾ, ਤੁਸੀਂ ਆਪਣੀਆਂ ਕੀ ਸੇਵਾਵਾਂ ਜਾਂ ਕੀ ਮਹਿਸੂਸ ਕੀਤਾ ਇਹਨਾਂ ਬੱਚੀਆਂ ਨੇ ਜੋ ਸਿੱਖਿਆ?
ਸਭ ਤੋਂ ਪਹਿਲਾਂ ਸਭ ਮੈਂਬਰ ਆਪਣੇ ਸਭ ਮੈਂ ਇੱਕ ਜੋਤ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨਾਂ ਬੱਚੀਆਂ ਨੂੰ ਪੈਰਾਂ 'ਤੇ ਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਟੈਂਡ ਹੋ ਗਈਆਂ ਬੱਚੀਆਂ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿਵੇਂ ਕਿ ਬੱਚੀਆਂ ਦਾ ਸਟੈਂਡ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ ਅਤੇ ਇਹ ਬੱਚੀਆਂ ਆਪਣੇ ਆਪ 'ਤੇ ਆਪਣਾ ਕਾਰੋਬਾਰ ਕੁਛ ਕਰ ਸਕਣਗੀਆਂ।
ਟੋਟਲ ਦਸ ਬੱਚੇ ਨੇ। ਮੈਂ ਅੱਜ ਇੱਥੇ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਡੂਰ ਸਾਹਿਬ ਆਈ ਸੀ ਇਹਨਾਂ ਕੋਲ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਤੁਸੀਂ ਇੱਥੇ ਆਏ ਹੋ, ਪਹਿਲਾਂ ਤੁਹਾਡਾ ਧੰਨਵਾਦ। ਤੇ ਤੁਸੀਂ ਕੀ ਮਹਿਸੂਸ ਕੀਤਾ ਹੈ ਕਿ ਬੱਚੀਆਂ ਨੂੰ ਜੋ ਅਸੀਂ ਸਿਖਲਾਈ ਲੈ ਕੇ ਅੱਜ ਜਾ ਰਹੀਆਂ ਨੇ, ਤੇ ਆਪਣਾ ਸੁਨੇਹਾ ਕੀ ਦਿਓਗੇ ਇਹਨਾਂ ਨੂੰ?
ਬੱਚੇ ਵਧੀਆ ਆਪਣਾ ਬਣਾ ਰਹੇ ਆ, ਸੂਟ ਵਧੀਆ ਬਣਾ ਲੈਂਦੇ ਆ। ਅਲੱਗ ਅਲੱਗ ਤਰ੍ਹਾਂ ਦੀਆਂ ਸਲਵਾਰਾਂ ਦਿਖਾਈਆਂ ਇਹਨਾਂ ਨੇ ਬਣਾ ਕੇ, ਫਰੋਕ ਬਣਾਏ ਆ।
ਮੈਨੂੰ ਆ ਕੇ ਪਹਿਲੇ ਬਹੁਤ ਖੁਸ਼ੀ ਹੋਈ ਬੱਚਿਆਂ ਨੂੰ ਵੇਖ ਕੇ। ਬੱਚਿਆਂ ਕੰਮ ਕਰਨੇ, ਬੱਚਿਆਂ ਦੇ ਮੈਂ ਕੰਮ ਚੈੱਕ ਕੀਤੇ ਨੇ। ਬੱਚਿਆਂ ਨੇ ਕਾਫੀ ਸਿੱਖਿਆ, ਛੇ ਮਹੀਨੇ 'ਚ ਕਾਫੀ ਸਿੱਖਿਆ। ਮੈਨੂੰ ਉਮੀਦ ਹੈ ਕਿ ਹੋਰ ਵੀ ਜ਼ਿਆਦਾ ਸਿੱਖਣਗੀਆਂ। ਮਸ਼ੀਨਾਂ ਦਿੱਤੀਆਂ ਗਈਆਂ ਨੇ ਬੱਚਿਆਂ ਨੂੰ, ਆਪਣਾ ਕੰਮ ਆਪ ਕਰਨ, ਆਪਣੇ ਡਿਪੈਂਡੈਂਟ, ਕਿਸੇ ਦੇ ਡਿਪੈਂਡੈਂਟ ਨਾ ਹੋਣ, ਇੰਡੀਪੈਂਡੈਂਟ ਹੋ ਕੇ ਆਪਣਾ ਕੰਮ ਕਰਨ, ਆਪਣਾ ਰੁਜ਼ਗਾਰ ਆਪਣਾ ਚਲਾਉਣ, ਤਾਂ ਕਿ ਅੱਗੇ ਚੱਲ ਕੇ ਆਪਣੇ ਪਰਿਵਾਰ ਨੂੰ, ਸਹੁਰੇ ਪਰਿਵਾਰ ਨੂੰ, ਪੇਕੇ ਪਰਿਵਾਰ ਨੂੰ, ਆਪਣੇ ਬਣਨ ਵਾਲੇ ਪਰਿਵਾਰ ਦੇ ਵਿੱਚ ਵੀ ਇੱਦਾਂ ਹੀ ਖੁਸ਼ਹਾਲ ਰਹਿਣ ਅਤੇ ਇੱਦਾਂ ਹੀ ਖੁਸ਼ੀ ਨਾਲ ਕੰਮ ਕਰਨ ਅਤੇ ਆਪਣਾ ਪਰਿਵਾਰ ਚੰਗੀ ਤਰ੍ਹਾਂ ਚਲਾ ਸਕਣ। ਜੋ ਤੁਹਾਨੂੰ ਸਿੱਖਿਆ ਮਿਲੀ ਹੈ, ਉਹ ਸਿੱਖਿਆ ਦੇ ਮੁਤਾਬਕ ਤੁਹਾਡੇ ਟੀਚਰ ਨੇ ਤੁਹਾਨੂੰ ਬਹੁਤ ਸੋਹਣਾ ਸਿਖਾਇਆ, ਸਿਲਾਈ ਦੀ ਬਹੁਤ ਅੱਛੀ ਚੀਜ਼ ਦਿੱਤੀ ਹੈ। ਇਹ ਗ੍ਰਹਿਣ ਕਰਨੀ, ਅੱਗੋਂ ਵੀ ਗ੍ਰਹਿਣ ਕਰਨੀ ਹੈ ਅਤੇ ਉਹਦੇ 'ਤੇ ਅਮਲ ਵੀ ਕਰਨਾ ਹੈ ਅਤੇ ਗੁਰਬਾਣੀ ਦੇ ਨਾਲ ਜੁੜਨਾ, ਸਭ ਤੋਂ ਵੱਡੀ ਗੁਰਬਾਣੀ ਨਾਲ ਜੁੜਨਾ। ਆਪਣੇ ਨਿਤਨੇਮ ਕਰੋ, ਜਿੰਨਾ ਵੀ ਕਰ ਸਕਦੇ ਹੋ ਕਰੋ। ਉੱਠਦੇ ਬੈਠਦੇ ਆਪਣਾ ਨਿਤਨੇਮ ਕਰੋ। ਸੁਬਾਹ ਸ਼ਾਮ ਕੰਮ ਸ਼ੁਰੂ ਕਰਨ ਤੋਂ ਪਹਿਲੇ ਉਸ ਵਾਹਿਗੁਰੂ ਦਾ ਨਾਮ ਲਓ, ਜਿਸ ਨੇ ਤੁਹਾਨੂੰ ਪੈਦਾ ਕੀਤਾ, ਜਿਸ ਨੇ ਤੁਹਾਨੂੰ ਸਭ ਕੁਛ ਦੇਣਾ, ਉਹਦਾ ਦਿੱਤਾ ਹੀ ਸਭ ਕੁਛ ਹੈ।
ਬਿਲਕੁਲ।
ਇਹ ਜੋ ਵੀ ਦਿੱਤਾ ਰਿਹਾ, ਉਹਨਾਂ ਦਿੱਤਾ। ਇਹ ਸਾਰਾ ਸਾਰਾ ਹੀਲਾ ਵਸੀਲਾ ਆਪਣਾ ਬਣਿਆ ਦੇਣ ਲੈਣ ਦਾ। ਬਾਕੀ ਦੇਣ ਵਾਲਾ ਤਾਂ ਕਰ ਵਾਹਿਗੁਰੂ ਹੈ, ਸਭ ਨੂੰ ਦੇਣ ਵਾਲਾ। ਉਹਦੇ 'ਤੇ ਆਸ ਰੱਖ ਕੇ ਆਪਣਾ ਕੰਮ ਸ਼ੁਰੂ ਕਰੋ। ਪਰਮਾਤਮਾ ਨੂੰ ਸਫਲਤਾ ਦੇਵੇ, ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵੋ ਅਤੇ ਸਦਾ ਖੁਸ਼ ਰਹੋ। ਬਸ ਇਹੀ ਮੇਰੀ ਅਰਦਾਸ ਹੈ, ਬੱਚਿਆਂ ਨੂੰ, ਬੱਚਿਆਂ ਖੁਸ਼ ਰਹਿਣ ਆਪਣੇ ਪਰਿਵਾਰ ਦੇ ਵਿੱਚ।
ਸਾਡੇ ਨਾਲ ਕਿਰਨਜੀਤ ਕੌਰ ਉਹ ਸ਼ਾਮਲ ਨੇ, ਜਿਨ੍ਹਾਂ ਨੇ ਸਾਰਾ ਸਿਖਲਾਈ ਸੈਂਟਰ ਦਾ ਇੱਕ ਮੁੱਖ ਅਧਿਆਪਕ ਦੇ ਤੌਰ ਤੇ ਵਿਚਰ ਕੇ ਇਹ ਬੱਚਿਆਂ ਨੂੰ ਸਿਖਲਾਈ ਦਿੱਤੀ ਹੈ। ਕਿਰਨਜੀਤ ਕੌਰ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਸਰ। ਮੈਂ
ਕੀ ਇਹਨਾਂ ਬੱਚਿਆਂ ਨੇ ਜੋ ਸਾਰਾ ਛੇ ਮਹੀਨੇ ਦਾ ਕੋਰਸ ਕੀਤਾ, ਤੁਸੀਂ ਕਿਵੇਂ ਸਿਖਾਇਆ ਤੇ ਇਹਨਾਂ ਨੇ ਕਿਵੇਂ ਸਿੱਖਿਆ?
ਹਾਂਜੀ ਸਰ, ਸਭ ਤੋਂ ਪਹਿਲਾਂ ਇਹਨਾਂ ਬੱਚਿਆਂ ਨੂੰ ਮੈਂ ਸਟਾਰਟਿੰਗ ਤੋਂ ਸਟਾਰਟ ਕਰਵਾਇਆ ਕਿ ਸਭ ਤੋਂ ਪਹਿਲਾਂ ਆ ਕੇ ਪਰਮਾਤਮਾ, ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਮ ਲੈਣਾ ਅਤੇ ਫਿਰ ਆਪਣਾ ਆਣ ਕੇ ਕੰਮ ਸਿੱਖਣਾ। ਸਾਰਿਆਂ ਨੇ ਮੇਰੇ ਆਗਿਆ ਕਹੇ ਅਨੁਸਾਰ ਜੋ ਕੁਛ ਮੈਂ ਕਹਿੰਦੀ ਹਾਂ ਉਹੀ ਕੀਤਾ। ਸਭ ਨੇ ਆਪਣਾ ਬਹੁਤ ਵਧੀਆ ਕੰਮ ਸਿੱਖਿਆ। ਸਭ ਤੋਂ ਪਹਿਲਾਂ ਸਟਾਰਟਿੰਗ ਤੋਂ ਇਹਨਾਂ ਨੂੰ ਸਿਖਾਇਆ ਗਿਆ ਕਿ ਸਿਲਾਈ ਮਸ਼ੀਨ ਦੀ ਇਹਨਾਂ ਨੂੰ ਨੌਲੇਜ ਦਿੱਤੀ ਗਈ ਕਿ ਸਿਲਾਈ ਮਸ਼ੀਨ ਦੀ ਨੌਲੇਜ ਹੋਣੀ ਚਾਹੀਦੀ ਆ। ਫਿਰ ਉਹਨਾਂ ਨੂੰ ਜੋ ਵੀ ਆਪਾਂ ਸਿਲਾਈ ਦਾ ਕੰਮ ਆ, ਜਿੱਥੋਂ ਵੀ ਸਟਾਰਟ ਕਰਵਾਈਦਾ, ਉਹ ਸਾਰਾ ਸਟਾਰਟ ਕਰਵਾਇਆ ਗਿਆ। ਸਾਰੀਆਂ ਬੱਚੀਆਂ ਦਾ ਬਹੁਤ ਹੀ ਵਧੀਆ ਸਹਿਯੋਗ ਰਿਹਾ ਮੇਰੇ ਨਾਲ ਕਿ ਬਹੁਤ ਹੀ ਵਧੀਆ ਅਤੇ ਮਿਹਨਤੀ ਨਿਕਲੇ ਨੇ। ਹਰ ਇੱਕ ਚੀਜ਼ ਨੂੰ ਬਖੂਬੀ ਨਿਭਾਉਂਦੀਆਂ ਰਹੀਆਂ ਨੇ ਅਤੇ ਮੇਰੀ ਰਿਸਪੈਕਟ ਵੀ ਕਰਦੇ ਨੇ ਅਤੇ ਕੰਮ 'ਚ ਇੰਨਾ ਕੁ ਜ਼ਿਆਦਾ ਮੈਂ ਇਹਨਾਂ ਨੂੰ ਮਾਹਿਰ ਕਰਤਾ ਕਿ ਜਿੱਥੇ ਵੀ ਜਾਂਦੇ ਨੇ, ਆਪਣੀ ਕਿਰਤ ਕਰਕੇ ਆਪ ਖਾ ਸਕਦੇ ਨੇ ਅਤੇ ਹੋਰਾਂ ਨੂੰ ਵੀ ਕਿਰਤ ਦਾ ਅੱਗੇ ਜ- ਸਹਿਯੋਗ ਜਿਹੜਾ ਉਹ ਦੇ ਸਕਦੇ ਨੇ। ਤੋ ਮੈਂ ਸਾਰੇ ਆਪਣੇ ਰਿਸਪੈਕਟਡ ਸਰ ਮੈਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਗਰੀਬ ਬੱਚੀਆਂ ਵਾਸਤੇ ਇੱਥੇ ਫ੍ਰੀ ਸਿਲਾਈ ਸੈਂਟਰ ਆ ਜੋ ਉਹ ਖੋਲ੍ਹ ਕੇ ਦਿੱਤਾ ਗਿਆ, ਤਾਂ ਕਿ ਜਿਹੜੀਆਂ ਗਰੀਬ ਬੱਚੀਆਂ ਨੇ ਉਹ ਆਪਣੇ ਪੈਰਾਂ ਸਿਰ ਸਟੈਂਡ ਹੋ ਸਕਣ ਅਤੇ ਆਪਣੀ ਕਿਰਤ ਨੂੰ ਅੱਗੇ ਵਧਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਵੀਰ ਜੀ ਹੁਣਾਂ ਦਾ ਧੰਨਵਾਦ ਕਰਦੀ ਹਾਂ, ਜਿਹੜੇ ਬਾਹਰ ਆਪਣੇ ਮਿਹਨਤ ਕਰਕੇ ਦਸਵੰਧ ਕੱਢਦੇ ਆ ਤੇ ਫਿਰ ਇਹ ਸਾਰੇ ਪੰਜਾਬ 'ਚ ਆ ਕੇ ਸੇਵਾਵਾਂ ਕਰਦੇ ਆ। ਇਹਨਾਂ ਬੱਚੀਆਂ ਦਾ ਬੈਚ ਸ਼ੁਰੂ ਕੀਤਾ ਸੀ ਕਿ ਉਦੋਂ ਹੀ ਦੂਸ- ਦੂਸਰਿਆਂ ਬੱਚਿਆਂ ਦੇ ਨਾਮ ਵੀ ਆਣੇ ਸ਼ੁਰੂ ਹੋ ਗਏ ਆ, ਜੇ ਕਿ ਅਸੀਂ ਛੇ ਮਹੀਨੇ ਦਾ ਬੈਚ ਸ਼ੁਰੂ ਕੀਤਾ ਹੀ ਸੀ। ਤਾਂ ਇਹਨਾਂ ਬੱਚੀਆਂ ਦੇ ਅੱਜ ਮਿਹਨਤ ਦਾ ਫਲ ਬਹੁਤ ਵਧੀਆ ਇਹਨਾਂ ਨੇ ਸਿੱਖਿਆ ਹੈ ਔਰ ਇਹ ਅੱਗੇ ਜਾ ਕੇ ਆਪਣੀ ਕਿਰਤ ਕਰਕੇ ਆਪਣੇ ਸੇ ਪੈਰਾਂ 'ਤੇ ਖੜ੍ਹੀਆਂ ਹੋ ਸਕਦੀਆਂ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਮੁਸ਼ਕਲ ਨਹੀਂ ਆਏਗੀ, ਆਪਣੀ ਕਿਰਤ ਕਰਕੇ ਆਪਣਾ ਵਧੀਆ ਆਉਣ ਵਾਲਾ ਭਵਿੱਖ ਜਿਹੜਾ ਉਹ ਉਜਵਲ ਕਰ ਸਕਦੀਆਂ ਨੇ। ਬਾਕੀ ਇਹਨਾਂ ਨੂੰ ਜਦ ਵੀ ਕੋਈ ਜ਼ਰੂਰਤ ਪੈਂਦੀ ਸੀ ਤੇ ਮੈਂ ਟਾਈਮ 'ਤੇ ਹਾਜ਼ਰ ਹੋ ਜਾਂਦੀ ਸੀ। ਮੈਨੂੰ ਫੋਨ ਕਰ ਦਿੰਦੇ ਸੀ ਕਿ ਇਹਨਾਂ ਨੂੰ ਅੱਜ ਆਹ ਚਾਹੀਦਾ। ਮੈਂ ਇਹਨਾਂ ਦੇ ਤਕਰੀਬਨ ਟੈਸਟ ਵੀ ਲੈਂਦੀ ਰਹੀ ਹਾਂ, ਸੂਟ ਲਿਆ ਕੇ ਇਹਨਾਂ ਤੋਂ ਕਟਵਾ ਕੇ ਵੀ ਦੇਖੇ ਆ। ਕੋਈ ਵੀ ਚੀਜ਼ ਦੀ ਇਹਨਾਂ ਨੂੰ ਲੋੜ ਪੈਂਦੀ ਸੀ ਬੱਚਿਆਂ ਨੂੰ ਤਾਂ ਪ੍ਰੋਪਰ ਉਸੇ ਟਾਈਮ ਇਹਨਾਂ ਨੂੰ ਦਿੱਤਾ ਜਾਂਦਾ ਸੀਗਾ। ਬਾਕੀ ਵੀਰ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਇਹਨਾਂ ਬੱਚਿਆਂ ਦਾ ਭਵਿੱਖ ਉਜਵਲ ਬਣਿਆ ਤੇ ਸਾਰਿਆਂ ਵੱਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।